ਦੁਨੀਆ ਤੇ ਸਾਰੇ ਇਨਸਾਨ ਜ਼ਿੰਦਗੀ ਨੂੰ ਆਪਣੇ ਤਰੀਕੇ ਨਾਲ ਜਿਉਣ ਦੀ ਕੋਸ਼ਿਸ਼ ਕਰਦੇ ਆ। ਉਹਨਾਂ ਦੀ ਕੋਸ਼ਿਸ਼ ਹੁੰਦੀ ਹੈ ਕਿ ਜ਼ਿੰਦਗੀ ਨੂੰ ਆਪਣੇ ਤਰੀਕੇ ਨਾਲ ਜਿਉਇਆ ਜਾਵੇ, ਕਿਸੇ ਦੂਜੇ ਦਾ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਜ਼ਿਆਦਾ ਦਖਲ ਨਾ ਹੋਵੇ। ਪਰ ਜੇ ਜ਼ਿੰਦਗੀ ਸਾਡੇ ਤਰੀਕੇ ਨਾਲ ਨਾ ਚੱਲ ਰਹੀ ਹੋਵੇ ਤਾਂ ਕੀ ਕਰਨਾ ਚਾਹੀਦਾ ਹੈ? ਜ਼ਿੰਦਗੀ ਸਾਡੀ ਨਾ ਮੰਨ ਰਹੀ ਹੋਵੇ ਤਾਂ ਕੀ ਕਰਨਾ ਚਾਹੀਦਾ ਹੈ? ਸੋਚਿਆ ਕੁਝ ਹੋਰ ਹੋਵੇ, ਹੋ ਕੁਝ ਹੋਰ ਜਾਂਦਾ ਹੋਵੇ ਤਾਂ ਕੀ ਕਰਨਾ ਚਾਹੀਦਾ ਹੈ? ਕੀ ਕੀ ਅਲਟਰਨੇਟਿਵ ਸਾਡੇ ਕੋਲ ਬਚਦੇ ਆ? ਸਭ ਤੋਂ ਪਹਿਲੀ ਚੀਜ਼ ਜਿਹੜੀ ਸਾਨੂੰ ਸਮਝਣੀ ਹੋਏਗੀ, ਉਹ ਇਹ ਹੈ ਕਿ ਲਾਈਫ ਦੀ ਨੇਚਰ ਕਿਹੋ ਜਿਹੀ ਹੈ, ਜ਼ਿੰਦਗੀ ਦੀ ਨੇਚਰ ਕਿਹੋ ਜਿਹੀ ਹੈ, ਉਹ ਕਿਹੋ ਜਿਹੇ ਤਰੀਕੇ ਨਾਲ ਵਿਵਹਾਰ ਕਰ ਰਹੀ ਹੈ, ਕਿਸ ਫਾਰਮੂਲੇ ਤੇ ਕੰਮ ਕਰ ਰਹੀ ਹੈ, ਕਿਹੋ ਜਿਹੇ ਸਿਸਟਮ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਚੱਲ ਰਹੀ ਹੈ। ਸਾਡੀ ਪ੍ਰੋਬਲਮ ਪਤਾ ਕੀ ਹੈ? ਅਸੀਂ ਜ਼ਿੰਦਗੀ ਵਿੱਚ ਸਭ ਕੁਝ ਪਰਫੈਕਟ ਚਾਹੁੰਦੇ ਹਾਂ, ਸਭ ਕੁਝ ਪਰਫੈਕਟ, ਸਭ ਕੁਝ ਆਪਣੇ ਤਰੀਕੇ ਨਾਲ ਘਟਿਤ ਕਰਾਉਣਾ ਚਾਹੁੰਦੇ ਹਾਂ, ਆਪਣੇ ਇਰਦ ਗਿਰਦ ਨੂੰ ਆਪਣੇ ਮੁਤਾਬਕ ਢਾਲਣਾ ਚਾਹੁੰਦੇ ਹਾਂ। ਜੇ ਤੁਸੀਂ ਕਹੋਗੇ ਕਿ ਲਾਈਫ ਤੁਹਾਡੇ ਪ੍ਰਤੀ ਹਮੇਸ਼ਾ ਫੇਅਰ ਹੋਵੇ, ਤਾਂ ਇਹ ਅਨਫੇਅਰ ਗੱਲ ਹੋਵੇਗੀ। ਜ਼ਿੰਦਗੀ ਵਿੱਚ ਕੁਝ ਵੀ ਸਟੀਕ ਨਹੀਂ ਹੁੰਦਾ। ਜ਼ਿੰਦਗੀ ਹਮੇਸ਼ਾ ਉਤਰਾਵਾਂ ਚੜਾਵਾਂ ਨਾਲ ਭਰੀ ਹੁੰਦੀ ਹੈ, ਉਗੜ ਦੁਗੜੀ ਹੈ। ਜੰਗਲ ਵਿੱਚ ਜਿਵੇਂ ਦਰਖਤ ਉੱਗੇ ਹੁੰਦੇ ਨਾ, ਜ਼ਿੰਦਗੀ ਉਸੇ ਤਰ੍ਹਾਂ ਹੈ। ਅਗਰ ਇਸ ਨੂੰ ਫ੍ਰੀ ਛੱਡ ਦਿਓਗੇ ਨਾ, ਇਹ ਜੰਗਲ ਵਾਂਗ ਅੱਗੇ ਵਧੇਗੀ, ਉਗੜ ਦੁਗੜੀ ਹੋ ਕੇ, ਕਿਉਂਕਿ ਇਹ ਨੇਚਰ ਹੈ, ਇਹ ਕੁਦਰਤ ਹੈ, ਇਹ ਜ਼ਿੰਦਗੀ ਦੀ ਕੁਦਰਤ ਹੈ। ਹਰ ਰੋਜ਼ ਸਾਨੂੰ ਵੱਖੋ ਵੱਖਰੇ ਹਾਲਾਤਾਂ ਦਾ, ਸਿਚੁਏਸ਼ਨ ਦਾ ਸਾਹਮਣਾ ਕਰਨਾ ਪੈਂਦਾ ਹੈ। ਹਾਲਾਤ ਕਦੇ ਵੀ ਇੱਕੋ ਜਿਹੇ ਨਹੀਂ ਹੁੰਦੇ। ਤਾਂ ਸਾਡਾ ਅਗਲਾ ਕਦਮ ਕਿਹੋ ਜਿਹਾ ਹੋਣਾ ਚਾਹੀਦਾ ਹੈ? ਹਾਲਾਤਾਂ ਨੂੰ ਭਾਂਪ ਲੈਣਾ ਚਾਹੀਦਾ ਹੈ। ਮੈਂ ਸਮਝਦਾ ਕਿ ਸਭ ਤੋਂ ਪਹਿਲਾ ਕੰਮ ਜਿਹੜਾ ਤੁਹਾਨੂੰ ਕਰਨਾ ਚਾਹੀਦਾ ਹੈ, ਇਹ ਪਤਾ ਹੋਣਾ ਚਾਹੀਦਾ ਹੈ ਕਿ ਹਾਲਾਤ ਕਿਹੋ ਜਿਹੇ ਹਨ, ਸਿਚੁਏਸ਼ਨ ਕਿਹੋ ਜਿਹੀ ਹੈ। ਅਸੀਂ ਹਮੇਸ਼ਾ ਹੀ ਦੋ ਤਰ੍ਹਾਂ ਦੇ ਹਾਲਾਤਾਂ ਦਾ ਸਾਹਮਣਾ ਕਰਦੇ ਹਾਂ। ਅਕਸਰ ਦੋ ਤਰ੍ਹਾਂ ਦੀ ਸਿਚੁਏਸ਼ਨ ਸਾਡੇ ਸਾਹਮਣੇ ਹੁੰਦੀਆਂ ਨੇ। ਇੱਕ ਉਹ ਹੈ ਕਿ ਜੋ ਸਾਡੇ ਕੰਟਰੋਲ ਦੇ ਵਿੱਚ ਹੁੰਦੀ ਹੈ, ਦੂਜੀ ਟਾਈਪ ਦੀ ਸਿਚੁਏਸ਼ਨ ਉਹ ਹੈ ਜੋ ਸਾਡੇ ਕੰਟਰੋਲ ਦੇ ਵਿੱਚ ਨਹੀਂ ਹੁੰਦੀ। ਮੰਨ ਲਓ ਅਸੀਂ ਟਫ ਸਿਚੁਏਸ਼ਨ ਫੀਲ ਕਰ ਰਹੇ ਹਾਂ, ਉਹ ਸਾਡੇ ਆਪਣੀ ਗਲਤੀ ਨਾਲ ਪੈਦਾ ਹੋਈ ਹੋ ਸਕਦੀ ਹੈ। ਹੁਣ ਤੁਸੀਂ ਇਸ ਨੂੰ ਚੇਂਜ ਕਰ ਸਕਦੇ ਹੋ। ਅਗਰ ਉਹ ਸਿਚੁਏਸ਼ਨ ਤੁਹਾਡੇ ਕਰਕੇ, ਤੁਹਾਡੀ ਗਲਤੀ ਨਾਲ ਹੋਈ ਹੈ, ਤੁਸੀਂ ਉਹਨੂੰ ਬਦਲ ਸਕਦੇ ਹੋ। ਤੁਸੀਂ ਆਪਣੀ ਪੂਰੀ ਵਾਹ ਲਾ ਕੇ ਇਸ ਨੂੰ ਚੇਂਜ ਕਰ ਸਕਦੇ ਹੋ, ਤੁਹਾਨੂੰ ਰਿਜ਼ਲਟ ਮਿਲੂਗਾ। ਮੰਨ ਲਓ ਕੋਈ ਬੱਚਾ ਬੋਰਡ ਦੀ ਜਮਾਤ 'ਚ ਪੜ੍ਹਦਾ ਹੈ, ਅਗਰ ਉਹ ਨਹੀਂ ਪੜ੍ਹ ਰਿਹਾ ਤਾਂ ਉਸਦੇ ਐਗਜ਼ਾਮ ਦੇ ਵਿੱਚ ਨੰਬਰ ਘੱਟ ਆਉਣਗੇ, ਪਰ ਉਹ ਅਗਰ ਆਪਣੀ ਪੂਰੀ ਵਾਹ ਲਾ ਕੇ ਸਾਰਾ ਸਾਲ ਵਧੀਆ ਪੜ੍ਹਦਾ ਹੈ ਤਾਂ ਹਾਲਾਤਾਂ ਨੂੰ ਬਦਲ ਸਕਦਾ ਹੈ। ਇਹ ਉਹਦੇ ਹੱਥ ਵਿੱਚ ਹੈ। ਅਸੀਂ ਬਹੁਤ ਵਾਰ ਇਹੋ ਜਿਹੀ ਸਿਚੁਏਸ਼ਨ ਦਾ ਸਾਹਮਣਾ ਕਰਦੇ ਹਾਂ ਜਿਹੜੇ ਸਾਡੇ ਕੰਟਰੋਲ ਦੇ ਵਿੱਚ ਨਹੀਂ ਹੁੰਦੀਆਂ, ਜਿਵੇਂ ਕ੍ਰਿਟਿਸਿਜ਼ਮ, ਕੋਈ ਤੁਹਾਡਾ ਕ੍ਰਿਟਿਸਿਜ਼ਮ ਕਰ ਰਿਹਾ ਹੈ, ਲੋਕਾਂ ਦਾ ਓਪੀਨੀਅਨ ਤੁਹਾਡੇ ਪ੍ਰਤੀ, ਲੋਕਾਂ ਦਾ ਤੁਹਾਡੇ ਸਾਹਮਣੇ ਵਿਵਹਾਰ, ਇਹ ਟੋਟਲੀ ਤੁਹਾਡੇ ਕੰਟਰੋਲ ਤੋਂ ਬਾਹਰ ਹੁੰਦਾ ਹੈ। ਮੰਨ ਲਓ ਕੋਈ ਡਰਾਈਵਰ ਸੜਕ ਤੇ ਗੱਡੀ ਗਲਤ ਤਰੀਕੇ ਨਾਲ ਚਲਾ ਰਿਹਾ, ਇਸ ਵਿੱਚ ਤੁਸੀਂ ਕੁਝ ਨਹੀਂ ਕਰ ਸਕਦੇ। ਇਹ ਸਿਚੁਏਸ਼ਨ ਤੁਹਾਡੇ ਕੰਟਰੋਲ ਦੇ ਵਿੱਚ ਨਹੀਂ ਹੈ, ਉਹ ਬੰਦਾ ਤੁਹਾਡੇ ਕੰਟਰੋਲ 'ਚ ਨਹੀਂ ਹੈ। ਤੁਸੀਂ ਗੱਡੀ ਦੇ ਵਿੱਚ ਬੈਠੇ, ਆਪਣੀ ਗੱਡੀ ਦੇ ਵਿੱਚ ਬੈਠੇ ਤੁਸੀਂ ਉਹਨੂੰ ਗਾਲਾਂ ਕੱਢੀ ਜਾਂਦੇ ਹੋ, ਕੋਈ ਫਾਇਦਾ ਨਹੀਂ। ਕਈ ਵਾਰ ਲੋਕ ਤੁਹਾਨੂੰ ਗੁੱਸਾ ਦਿਲਾਉਣ ਦੀ ਕੋਸ਼ਿਸ਼ ਕਰਦੇ ਆ, ਤੁਹਾਡੇ ਨਾਲ ਬਦਤਮੀਜ਼ੀ ਨਾਲ ਪੇਸ਼ ਆਉਂਦੇ ਆ, ਤੁਹਾਨੂੰ ਭੜਕਾਉਣ ਦੀ ਕੋਸ਼ਿਸ਼ ਕਰਦੇ ਆ। ਇਸ ਵਿੱਚ ਕੁਝ ਵੀ ਤੁਹਾਡੇ ਕੰਟਰੋਲ ਦੇ ਵਿੱਚ ਨਹੀਂ ਹੈ। ਸਾਹਮਣੇ ਵਾਲਾ ਕਿਸ ਤਰੀਕੇ ਨਾਲ ਆਪਣੇ ਮਨ ਵਿੱਚ ਸੋਚ ਰਿਹਾ, ਉਹੀ ਜਾਣਦਾ ਹੈ।
ਕਿਹੋ ਜਿਹੇ ਹਾਲਾਤਾਂ ਦੇ ਵਿੱਚ ਉਹਨੇ ਸੋਚਿਆ, ਤੁਹਾਡੇ ਨਾਲ ਬਦਤਮੀਜ਼ੀ ਕੀਤੀ, ਉਹ ਹੀ ਜਾਣਦਾ ਹੈ, ਅਸੀਂ ਨਹੀਂ ਜਾਣਦੇ। ਇਹਨਾਂ ਸਾਰੀਆਂ ਚੀਜ਼ਾਂ ਧਿਆਨ ਦੇ ਵਿੱਚ ਰੱਖਦੇ ਹੋਏ ਅਸੀਂ ਇਹ ਦੇਖਣਾ ਕਿ ਅਸੀਂ ਰਿਐਕਟ ਕਿਵੇਂ ਕਰਨਾ। ਜਿਹੜੇ ਤਰੀਕੇ ਨਾਲ ਉਹ ਕਰ ਰਿਹਾ ਹੈ, ਉਸੇ ਤਰੀਕੇ ਨਾਲ ਰਿਐਕਟ ਕਰਨਾ ਹੈ ਜਾਂ ਵੱਖਰੇ ਤਰੀਕੇ ਦੇ ਨਾਲ, ਦਿਆਲਤਾ ਦੇ ਨਾਲ, ਨਰਮੀ ਦੇ ਨਾਲ, ਇਹ ਸਾਡੇ ਤੇ ਡਿਪੈਂਡ ਕਰਦਾ ਹੈ। ਇੰਨਾ ਕੁ ਸਾਡਾ ਅਧਿਕਾਰ ਖੇਤਰ ਬਣਦਾ ਹੈ। ਬੁੱਧ ਜੀ ਕਹਿੰਦੇ ਆ ਕਿ ਅਗਰ ਤੁਹਾਡੇ ਵਿੱਚ ਇੱਛਾਵਾਂ ਬਹੁਤ ਜ਼ਿਆਦਾ ਹਨ, ਐਕਸਪੈਕਟੇਸ਼ਨਸ ਬਹੁਤ ਜ਼ਿਆਦਾ ਨੇ, ਉਮੀਦਾਂ ਬਹੁਤ ਜ਼ਿਆਦਾ ਨੇ, ਬਹੁਤ ਜ਼ਿਆਦਾ ਚਾਂਸਸ ਹੁੰਦੇ ਆ ਕਿ ਤੁਸੀਂ ਸਟ੍ਰੈਸ ਫੀਲ ਕਰੋ, ਤਣਾਅ ਫੀਲ ਕਰੋ। ਆਪਣੀਆਂ ਇੱਛਾਵਾਂ ਦੇ ਵਿੱਚ ਵੀ ਇਹ ਜਾਣਨ ਦੀ ਕੋਸ਼ਿਸ਼ ਕਰੋ ਕਿ ਕਿਹੜੀਆਂ ਚੀਜ਼ਾਂ ਤੁਹਾਡੇ ਹੱਥ ਵਿੱਚ ਹੈਗੀਆਂ, ਕਿਹੜੀਆਂ ਚੀਜ਼ਾਂ ਤੁਹਾਡੇ ਹੱਥ ਵਿੱਚ ਨਹੀਂ ਨੇ, ਕਿਹੜੀਆਂ ਚੀਜ਼ਾਂ ਤੇ ਮਿਹਨਤ ਕਰਕੇ ਤੁਸੀਂ ਅੱਗੇ ਜਾ ਸਕਦੇ ਹੋ, ਕਿਹੜੀਆਂ ਚੀਜ਼ਾਂ ਤੇ ਮਿਹਨਤ ਬੇਕਾਰ ਜਾਂਦੀ ਹੈ। ਜੋ ਚੀਜ਼ਾਂ ਤੁਹਾਡੇ ਹੱਥ ਵਿੱਚ ਹਨ, ਉਸ ਤੇ ਪੂਰੀ ਵਾਹ ਲਾ ਦਿਓ। ਜਿਹੜੀਆਂ ਚੀਜ਼ਾਂ ਤੁਹਾਡੇ ਹੱਥ ਵਿੱਚ ਨਹੀਂ ਨੇ, ਉਸ ਨੂੰ ਪਰਮਾਤਮਾ ਦਾ ਭਾਣਾ ਮੰਨ ਕੇ ਆਪਣਾ ਪਰਸਪੈਕਟਿਵ ਚੇਂਜ ਕਰ ਲਓ ਤੇ ਇਸ ਤੇ ਟੈਨਸ਼ਨ ਪਰੇਸ਼ਾਨੀ ਨਹੀਂ ਆਉਂਦੀ। You have to change your perspective about the things. That is the key word. ਤੁਸੀਂ ਆਪਣਾ ਪਰਸਪੈਕਟਿਵ ਕਿਵੇਂ ਚੇਂਜ ਕਰ ਸਕਦੇ ਹੋ, ਸਿਚੁਏਸ਼ਨ ਦੇ ਪ੍ਰਤੀ ਕਿਵੇਂ ਦਿਆਲੂ ਹੋ ਸਕਦੇ ਹੋ, ਉਸ ਦੇ ਅਨੁਸਾਰ ਆਪਣੇ ਆਪ ਨੂੰ ਕਿਵੇਂ ਢਾਲ ਸਕਦੇ ਹੋ, ਇਹ ਥੋੜੀ ਬਹੁਤ ਪ੍ਰੈਕਟਿਸ ਨਾਲ ਹੋ ਜਾਂਦਾ ਹੈ। ਜਿੰਨਾ ਜ਼ਿਆਦਾ ਪੋਜ਼ਿਟਿਵ ਸੋਚੋਗੇ, ਤੁਹਾਡਾ ਨਜ਼ਰੀਆ ਪੋਜ਼ਿਟਿਵ ਹੁੰਦਾ ਜਾਊਗਾ। ਮੰਨ ਲਓ ਤੁਸੀਂ ਆਪਣੇ ਦਫ਼ਤਰ 'ਚ ਆ ਰਹੇ ਹੋ, ਪਰ ਬਾਰਿਸ਼ ਕਰਕੇ ਤੁਸੀਂ ਲੇਟ ਹੋ ਗਏ, ਇਹ ਚੀਜ਼ ਤੁਹਾਡੇ ਹੱਥ ਵਿੱਚ ਨਹੀਂ ਸੀ, ਤਾਂ ਤੁਸੀਂ ਆਪਣਾ ਪਰਸਪੈਕਟਿਵ ਕਿਵੇਂ ਚੇਂਜ ਕਰ ਸਕਦੇ ਹੋ ਕਿ ਮੈਂ ਬਾਰਿਸ਼ ਦਾ ਮਜ਼ਾ ਲਿਆ, ਫਿਰ ਕੀ ਹੋ ਗਿਆ ਮੈਂ ਲੇਟ ਹੋ ਗਿਆ, ਮੈਂ ਬਾਰਿਸ਼ ਦਾ ਮਜ਼ਾ ਤਾਂ ਲਿਆ। ਹਾਂ, ਇਹ ਤੁਹਾਡੇ ਹੱਥ ਵਿੱਚ ਸੀਗਾ। ਤੁਸੀਂ ਬਾਰਿਸ਼ ਹੋਣ ਦੇ ਮੱਦੇਨਜ਼ਰ ਘਰ ਤੋਂ, ਹਾਂ, ਜਿਹੜੀ ਚੀਜ਼ ਤੁਹਾਡੇ ਹੱਥ ਵਿੱਚ ਸੀਗੀ ਕਿ ਤੁਸੀਂ ਬੱਦਲਵਾਈ ਹੈ, ਬਾਰਿਸ਼ ਹੋਣ ਦੇ ਮੱਦੇਨਜ਼ਰ ਤੁਸੀਂ ਘਰ ਤੋਂ ਪਹਿਲਾਂ ਤੁਰ ਸਕਦੇ ਸੀਗੇ, ਪਰ ਜੇ ਇਹ ਕੰਮ ਹੋ ਗਿਆ ਫਿਰ ਪਛਤਾਉਣ ਦਾ ਕੋਈ ਫਾਇਦਾ ਨਹੀਂ, ਫਿਰ ਉਸ ਚੀਜ਼ ਦਾ, ਉਸ ਕੰਡੀਸ਼ਨ, ਉਸ ਸਿਚੁਏਸ਼ਨ ਦਾ ਮਜ਼ਾ ਲਓ। ਜ਼ਿੰਦਗੀ ਵਿੱਚ ਬਹੁਤ ਵਾਰੀ ਅਨਐਕਸਪੈਕਟਡ ਥਿੰਗਸ ਹੁੰਦੀਆਂ, ਇਹ ਨਹੀਂ ਜਾਣਦੇ ਹੁੰਦੇ ਇਨਸਾਨ ਕਿ ਅਗਲੇ ਪਲ ਕੀ ਹੋਣ ਵਾਲਾ। ਜਿਸ ਚੀਜ਼ ਤੇ ਉਮੀਦ ਲਾਈ ਹੁੰਦੀ ਹੈ, ਉਹ ਕਈ ਵਾਰੀ ਨਹੀਂ ਹੁੰਦਾ। ਜ਼ਿਆਦਾ ਉਮੀਦਾਂ ਨਾਲ ਜੀਵਨ ਬਤੀਤ ਕਰਨ ਦੀ ਕੋਸ਼ਿਸ਼ ਨਾ ਕਰੋ। ਜੇ ਤੁਸੀਂ ਮੁਸ਼ਕਲ ਕੰਡੀਸ਼ਨ ਵਿੱਚ ਘਿਰੇ ਹੋ ਤਾਂ ਉਸ ਦਾ ਐਨਾਲਿਸਿਸ ਕਰੋ ਤੇ ਉਸ ਸਿਚੁਏਸ਼ਨ ਨੂੰ ਚੇਂਜ ਕਰਨ ਦੀ ਕੋਸ਼ਿਸ਼ ਕਰੋ। ਤੁਸੀਂ ਚੇਂਜ ਕਰ ਸਕਦੇ ਹੋ ਕਿ ਨਹੀਂ ਕਰ ਸਕਦੇ, ਇਹ ਵੀ ਦੇਖੋ, ਤੇ ਜੇ ਨਹੀਂ ਕਰ ਸਕਦੇ, ਤੁਸੀਂ ਆਪਣਾ ਪਰਸਪੈਕਟਿਵ ਚੇਂਜ ਕਰੋ। ਚੇਂਜ ਕਰਨ ਦੀ ਕੋਸ਼ਿਸ਼ ਕਰਦੇ ਰਹੋ। ਚੇਂਜ ਨਹੀਂ ਹੁੰਦੀਆਂ ਤਾਂ ਡਿਪਰੈਸ ਨਾ ਹੋਵੋ, ਪਰੇਸ਼ਾਨ ਨਾ ਹੋਵੋ, ਆਪਣਾ ਪਰਸਪੈਕਟਿਵ ਚੇਂਜ ਕਰਕੇ ਉਹਨਾਂ ਚੀਜ਼ਾਂ ਨੂੰ ਉਵੇਂ ਛੱਡ ਕੇ ਆਪਣੀ ਸੋਚ ਬਦਲ ਦਿਓ। ਜੇ ਹਾਲਾਤ ਤੁਹਾਡੇ ਹੱਕ ਵਿੱਚ ਨਹੀਂ ਆ ਨਾ, ਤਾਂ ਸਿਚੁਏਸ਼ਨ ਦੇ ਪ੍ਰਤੀ, ਹਾਲਾਤਾਂ ਦੇ ਪ੍ਰਤੀ ਆਪਣਾ ਪਰਸਪੈਕਟਿਵ, ਨਜ਼ਰੀਆ ਟੋਟਲੀ ਚੇਂਜ ਕਰ ਦੇਵੋ। ਤੁਹਾਡੇ ਮਨ ਦੇ ਵਿੱਚ ਖੁਸ਼ੀ ਆਊਗੀ ਤੇ ਪਰੇਸ਼ਾਨੀਆਂ ਤੋਂ ਰਾਹਤ ਮਿਲੇਗੀ, ਤੁਹਾਡਾ ਜੀਵਨ ਖੁਸ਼ੀ-ਖੁਸ਼ੀ ਬਤੀਤ ਹੋਊਗਾ। ਬਹੁਤ ਬਹੁਤ ਧੰਨਵਾਦ।